ਕੀ ਹੈ ਮਸਲਾ 2025 ਨੇਪਾਲ ਦਾ? ਕਿਉਂ ਇੰਨੀ ਆਫਤ ਤੇ ਤਬਾਹੀ ਮਚੀ ਹੋਈ ਹੈ? ਕਿਉਂ जेन-ज़ी ਨੇ ਇੰਨੀ ਤਬਾਹੀ ਮਚਾ ਰੱਖੀ ਹੈ? ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਡਰੇ ਹੋਏ ਨੇ, ਕੀ ਨੇਪਾਲ, ਕੀ ਭਾਰਤ ਤੇ ਕੀ ਉਤਾਂ ਦੇ ਨਾਲ ਦੇ ਲੱਗਦੇ ਬਾਰਡਰ। ਨੇਪਾਲ 2025, ਪਹਿਲਾਂ ਬੰਗਲਾਦੇਸ਼, ਸ਼੍ਰੀਲੰਕਾ ਤੋਂ ਬਾਅਦ ਨੇਪਾਲ ਦੇ ਵਿੱਚ ਹੁਣ ਐਵੇਂ ਦਾ ਹਾਦਸਾ ਹੋਇਆ ਜੋ ਕਿ ਪੂਰੀ ਦੁਨੀਆ ਨੂੰ ਹਿਲਾ ਗਿਆ। ਤੇ ਹੋਇਆ ਕੀ ਹੈ ਜੀ, ਆਪਾਂ ਜਾਣ ਲੈਂਦੇ ਹਾਂ, ਪੂਰੀ ਇਨਫੋਰਮੇਸ਼ਨ ਲੈਂਦੇ ਹਾਂ। 28 ਅਗਸਤ ਨੂੰ ਨੇਪਾਲ ਦੀ ਸਰਕਾਰ ਨੇ ਸੋਸ਼ਲ ਮੀਡੀਆ ਸਾਈਟਸ ਨੂੰ ਕਿਹਾ ਸੀ, ਤੁਸੀਂ ਸਾਡੇ ਨਾਲ ਰਜਿਸਟਰ ਕਰੋ, ਠੀਕ ਹੈ, ਸਾਡੀ ਸਰਕਾਰ ਨਾਲ ਰਜਿਸਟਰ ਕਰੋ ਤੇ ਅਸੀਂ ਤੁਹਾਨੂੰ ਦਿੰਦੇ ਹਾਂ 7 ਦਿਨ ਦਾ ਟਾਈਮ। ਫਿਰ ਉਹਨਾਂ ਨੇ ਨਹੀਂ ਮੰਨੀ ਜੀ ਸੋਸ਼ਲ ਮੀਡੀਆ ਸਾਈਟਸ ਨੇ, ਤੇ 4 ਜਿਹੜੀ ਆਪਾਂ ਗੱਲ ਕਰੀਏ ਸਤੰਬਰ ਨੂੰ ਫਿਰ ਉੱਥੇ ਹੱਲਾ ਮਚ ਗਿਆ। ਤੇ 8 ਸਤੰਬਰ ਨੂੰ ਜਿਹੜੇ ਯੰਗ ਐਕਟਿਵਿਸਟ ਸੀਗੇ, ਜਿਵੇਂ ਆਪਾਂ ਗੱਲ ਕਰੀਏ ਹਾਮੀ ਨੇਪਾਲ ਜਾਂ ਇੱਕ ਗਰੁੱਪ ਸੀਗਾ ਸਟੂਡੈਂਟ ਫॉर ਜਸਟਿਸ, ਬੜੇ ਹੀ ਕਾਮ ਵੇ ਨਾਲ ਇੱਕ ਪ੍ਰਦਰਸ਼ਨ, ਇੱਕ ਆਪਣੀ ਡੈਮੋਨਸਟ੍ਰੇਸ਼ਨ ਜਾਂ protest ਕਰ ਰਹੇ ਸੀਗੇ। ਪਰ ਕੀ ਕੀਤਾ ਪੁਲਿਸ ਵਾਲਿਆਂ ਨੇ? ਉੱਥੇ ਟੀਅਰ ਗੈਸ ਛੱਡੀ, ਰਬੜ ਬੁਲੇਟਸ ਛੱਡੀਆਂ ਤੇ ਗੋਲੀਬਾਰੀ ਵੀ ਕੀਤੀ, ਜਿਸ ਦੇ ਵਿੱਚ ਕਿ 19 ਤੋਂ ਜ਼ਿਆਦਾ ਸਟੂਡੈਂਟਸ ਮਰ ਗਏ ਤੇ 300 ਤੋਂ ਜ਼ਿਆਦਾ ਲੋਕ ਉੱਥੇ ਇੰਜਰਡ ਹੋਏ। ਦੇਖੋ, ਮਾਸੂਮ ਲੋਕਾਂ ਦੀ ਜਾਨ ਗਈ ਉੱਥੇ, ਜਦ ਕਿ ਟੀਅਰ ਗੈਸ ਛੱਡੀ ਜਾ ਸਕਦੀ ਸੀ, ਇਹ ਹਾਦਸਾ ਜਿਹੜਾ ਸੀ ਰੋਕਿਆ ਜਾ ਸਕਦਾ ਸੀਗਾ। ਤੇ ਇੰਨੇ ਗੁੱਸੇ ਵਿੱਚ ਆ ਗਏ ਜਿਹੜੇ जेन-ज़ी ਸੀ। जेन-ज़ी ਲੋਕ ਕਿਹੜੇ ਹੁੰਦੇ ਆ? ਜਿਹੜੇ 1997 ਤੋਂ ਲੈ ਕੇ ਜਿਨ੍ਹਾਂ ਦਾ ਜਨਮ 2012 ਤੱਕ ਹੋਇਆ ਹੁੰਦਾ ਹੈ। ਤੇ ਆਪਾਂ ਜੇ ਗੱਲ ਕਰੀਏ, ਉਹਨਾਂ ਨੂੰ ਇੰਨਾ ਰੋਸ ਹੋਇਆ, ਇੰਨਾ ਗੁੱਸਾ ਹੋਇਆ, ਉਹਨਾਂ ਨੇ ਸਾਰੀਆਂ ਨੇਪਾਲ ਦੀਆਂ ਜਿੰਨੀਆਂ ਵੱਡੀਆਂ ਵੱਡੀਆਂ ਬਿਲਡਿੰਗ ਸੀਗੀਆਂ, ਗਵਰਨਮੈਂਟ ਆਫਿਸਿਸ ਸੀ, ਮੀਡੀਆ ਆਫਿਸਿਸ ਤੇ ਈਵਨ ਪਾਰਲੀਮੈਂਟ, ਸਭ ਕੁਝ ਜਲਾ ਕੇ ਤਹਿਸ ਨਹਿਸ ਕਰਤਾ। ਉੱਥੇ ਦੀਆਂ ਜਿਹੜੀਆਂ ਫਾਈਲਾਂ ਪਈਆਂ ਸੀਗੀਆਂ, ਉਹ ਵੀ ਜਲਾ ਕੇ ਤਹਿਸ ਨਹਿਸ ਕਰਤਾ। ਜਿਹੜਾ ਵੀ ਲੀਡਰ ਮਿਲਿਆ, ਜਿਹੜਾ ਵੀ ਨੇਤਾ ਮਿਲਿਆ, ਦੌੜਾ ਦੌੜਾ ਕੇ ਉਹਨਾਂ ਨੂੰ ਉਹਨਾਂ ਨੇ ਮਾਰਿਆ। ਤੇ ਆਪਾਂ ਗੱਲ ਕਰੀਏ ਹੁਣ ਕਿ ਜਿਹੜੇ ਹੋਮ ਮਿਨਿਸਟਰ ਸੀਗੇ ਜੀ ਉੱਥੇ ਦੇ, ਰਮੇਸ਼ ਲੇਖਕ, ਠੀਕ ਹੈ ਜੀ, ਉਹਨਾਂ ਨੇ ਰਿਜ਼ਾਈਨ ਜਿਹੜਾ ਹੈ ਉਹ ਕਰਤਾ 8 ਸਤੰਬਰ ਨੂੰ, ਠੀਕ ਹੈ ਜੀ, 8 ਸਤੰਬਰ 2025 ਨੂੰ। ਤੇ ਪ੍ਰਾਈਮ ਮਿਨਿਸਟਰ ਨੇ 9 ਸਤੰਬਰ 2025 ਨੂੰ ਕਰਤਾ। ਪ੍ਰੈਜ਼ੀਡੈਂਟ ਜਿਹੜੇ ਨੇ ਉਹਨਾਂ ਨੇ ਹਲੇ ਜਿਹੜਾ ਰੈਜ਼ਿਗਨੇਸ਼ਨ ਨਹੀਂ ਦਿੱਤਾ ਤੇ ਪੌਡਲ ਉਹਨਾਂ ਨੇ, ਰਾਮਚੰਦਰ ਪੌਡਲ ਨੇ ਹਲੇ ਰੈਜ਼ਿਗਨੇਸ਼ਨ ਨਹੀਂ ਦਿੱਤਾ। ਤੇ ਜੇ ਆਪਾਂ ਗੱਲ ਕਰੀਏ, youth ਇੰਨੇ ਗੁੱਸੇ 'ਚ ਨੇ, ਉਹਨਾਂ ਦਾ ਗੁੱਸਾ ਕੀ ਹੈ? ਉਹਨਾਂ ਦਾ ਗੁੱਸਾ ਇਹ ਹੈ ਕਿ ਅਸੀਂ ਤਾਂ ਪੈਸੇ ਪੈਸੇ ਪਿੱਛੇ ਤਰਸ ਰਹੇ ਹਾਂ, ਸਾਡੇ ਕੋਲ ਨੌਕਰੀਆਂ ਨਹੀਂ ਹੈ, ਸਾਡੀ ਜਿਹੜੀ ਹੈ ਰਹਿਣ ਸਹਿਣ ਇੰਨਾ ਵਧੀਆ ਨਹੀਂ ਹੈ, ਤੇ ਪਰ ਜਿਹੜੇ ਨੇਤਾ ਨੇ ਉਹਨਾਂ ਦੇ ਬੱਚੇ ਜਿਹੜੇ ਆ ਬ੍ਰਾਂਡ ਪਾ ਰਹੇ ਨੇ, ਬਾਹਰ ਜਾ ਰਹੇ ਆ, ਵੱਡੇ ਟ੍ਰਿਪਸ ਤੇ ਜਾ ਰਹੇ ਆ। ਤੇ ਆਪਾਂ ਗੱਲ ਕਰੀਏ ਵੱਡੇ ਵੱਡੇ ਬ੍ਰਾਂਡ, ਆਪਾਂ ਗੱਲ ਕਰੀਏ ਲੂਈ ਵਿਟੋਨ ਜਾਂ ਗੁੱਚੀ, ਉਹਨਾਂ ਦੇ ਕੱਪੜੇ ਪਾਉਂਦੇ ਆ। ਉਹਨਾਂ ਦੀਆਂ ਵੀਡੀਓਜ਼ ਬਣਾਈਆਂ, ਉਹਨਾਂ ਨੇ ਲੀਕ ਕੀਤਾ ਵੀਡੀਓਜ਼ ਨੂੰ, ਤੇ ਜਿਹੜੀ ਸਰਕਾਰ ਉਹਨਾਂ ਨੂੰ ਸ਼ਾਇਦ ਇਹ ਗੱਲ ਨਹੀਂ ਪਸੰਦ ਆਈ, ਤਾਂ ਹੀ ਜਿਹੜੇ ਪ੍ਰੋਟੈਸਟਰ ਸੀ ਉਹਨਾਂ ਨੇ ਕਿਹਾ "No to nepo kids." Nepo kids ਕਿਹੜੇ ਹੁੰਦੇ ਆ? ਜਿਵੇਂ ਸਰਕਾਰ ਚੱਲਦੀ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਉਹਨਾਂ ਨੂੰ ਤਵੱਜੋ ਤੇ ਪ੍ਰਾਇਓਰਿਟੀ ਦਿੱਤੀ ਜਾਵੇ, ਠੀਕ ਹੈ ਜੀ। ਉਹਨਾਂ ਨੂੰ ਬਿਲਕੁਲ ਪਸੰਦ ਨਹੀਂ ਆਇਆ। ਪਰ ਸਰਕਾਰ ਨੇ ਕੀ ਦਿੱਤਾ ਹੈ ਜੀ? ਆਪਣਾ ਜਿਹੜਾ ਆਊਟਲੁੱਕ ਹੈ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸੋਸ਼ਲ ਮੀਡੀਆ ਸਾਈਟਸ ਤਾਂ ਬੰਦ ਕੀਤੀਆਂ ਨੇ, 26 ਜਿਹੜੀਆਂ ਨੇ social media site Facebook, Instagram, WhatsApp ਵਰਗੀਆਂ ਹੋ ਗਈਆਂ, ਤੁਹਾਨੂੰ ਸਭ ਨੇ ਪੜ੍ਹ ਹੀ ਲਿਆ ਹੋਣਾ ਹੁਣ ਤੱਕ ਤਾਂ। ਇਹ ਕਿਉਂ ਬੰਦ ਕੀਤੀਆਂ ਨੇ ਜੀ? ਉਹ ਕਹਿੰਦੇ ਅਸੀਂ ਤਾਂ ਬੰਦ ਕੀਤੀਆਂ ਨੇ ਕਿਉਂਕਿ ਅਸੀਂ ਜਿਹੜੀ ਹੈਗੀ ਆ ਇਹਨਾਂ ਸੋਸ਼ਲ ਮੀਡੀਆ ਸਾਈਟਸ ਤੋਂ ਅਸੀਂ ਕਿਹਾ ਸੀ ਸਾਨੂੰ ਰਜਿਸਟਰ ਕਰੋ ਤਾਂ ਕਿ ਸਾਡੇ ਕੋਲ ਅਕਾਊਂਟੇਬਿਲਿਟੀ ਰਵੇ, ਜੇ ਕੋਈ ਮਟੀਰੀਅਲ ਜਿਹੜਾ ਹੈ ਸਾਨੂੰ ਨਹੀਂ ਪਸੰਦ ਅਸੀਂ ਉਹਨੂੰ ਡਿਲੀਟ ਕਰ ਸਕੀਏ, ਜਾਂ ਕੋਈ ਵੀ ਇੰਬੈਜ਼ਲਮੈਂਟ ਹੇਰਾਫੇਰੀ ਹੁੰਦੀ ਹੈ ਜਾਂ ਫਿਰ ਕੋਈ ਆਪਾਂ ਕਹੀਏ ਪੈਸੇ ਦੀ ਹੇਰਾਫੇਰੀ ਜਾਂ ਕੋਈ ਵੀ ਮਿਸ ਇਨਫੋਰਮੇਸ਼ਨ ਹੁੰਦੀ ਹੈ, ਉਹਨੂੰ ਇਹ ਅੱਛੀ ਤਰ੍ਹਾਂ ਹੈਂਡਲ ਕਰ ਸਕਣ। ਤੇ ਜੋ ਗੱਲ ਨਹੀਂ ਮੰਨੀ ਗਈ ਤੇ ਉਹ ਕਹਿੰਦੇ ਕਿ ਉਹਨਾਂ ਨੂੰ ਗੁੱਸਾ ਆ ਗਿਆ ਨੇਪਾਲ ਸਰਕਾਰ ਨੂੰ ਤੇ ਉਹਨਾਂ ਨੇ 26 ਦੀਆਂ 26 ਜਿਹੜੀਆਂ ਸੋਸ਼ਲ ਮੀਡੀਆ ਸਾਈਟ ਬੰਦ ਕਰਤੀਆਂ। ਤੇ ਲੋਕਾਂ ਦਾ ਕੀ ਰੋਸ ਹੈ ਕਿ ਉਹਨਾਂ ਦੇ ਆਨਲਾਈਨ ਬਿਜ਼ਨਸ ਰੁਕ ਗਏ। ਤੇ ਆਪਾਂ ਜੇ ਗੱਲ ਕਰੀਏ ਹੁਣ ਜਿਹੜੇ ਉਹਨਾਂ ਦੇ ਬੱਚੇ ਪਰਿਵਾਰ ਬਾਹਰ ਰਹਿੰਦੇ ਸੀ, ਕਮਿਊਨੀਕੇਸ਼ਨ ਕਰਦੇ ਸੀ, ਉਹ ਰੁਕ ਗਿਆ। ਪ੍ਰੈਸ ਕਹਿੰਦੀ ਸਾਡੀ ਫਰੀਡਮ ਆਫ ਸਪੀਚ ਖਿੱਚ ਲਈ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਜਿਹੜਾ ਲੋਕਾਂ ਦਾ ਇਕਨੋਮਿਕਲੀ ਆਪਾਂ ਕਹੀਏ ਤਾਂ ਨੁਕਸਾਨ ਹੋ ਰਿਹਾ ਤੇ ਬਹੁਤ ਜ਼ਿਆਦਾ ਐਬਿਊਸਿਵ ਮਾਹੌਲ ਹੋ ਰੱਖਿਆ ਜੀ ਉੱਥੇ, ਬਹੁਤ ਜ਼ਿਆਦਾ ਉੱਥੇ ਆਪਾਂ ਕਹੀਏ ਹਲਚਲ ਮਚੀ ਹੋਈ ਹੈ। ਈਵਨ ਕਿ ਉੱਥੇ ਦੇ ਜਿਹੜੇ ਜੇਲ੍ਹਾਂ ਚੋਂ ਕੈਦੀ ਵੀ ਤੱਕ ਭੱਜ ਗਏ, 3000 ਤੋਂ ਜ਼ਿਆਦਾ ਕੈਦੀ ਭੱਜ ਚੁੱਕੇ ਆ, ਕਈ ਜੇਲ੍ਹਾਂ ਖਾਲੀ ਹੋ ਚੁੱਕੀਆਂ ਤੇ ਕੈਦੀ ਜਿਹੜੇ ਨੇ ਉਹ 20 ਕੈਦੀ ਈਵਨ ਕਿ ਬਾਰਡਰ ਤੋਂ ਫੜ ਕੇ ਉਹ ਭਾਰਤ ਵੱਲ ਆ ਰਹੇ ਸੀਗੇ, ਉਹਨਾਂ ਨੇ ਫੜ ਕੇ ਨੇਪਾਲ ਗਵਰਨਮੈਂਟ ਨੂੰ ਵਾਪਸ ਦਿੱਤੇ। ਤੇ ਮਿਲਟਰੀ ਜਿਹੜੀ ਹੈ ਉਹ ਥਾਂ ਥਾਂ ਤੇ ਲੱਗ ਗਈ ਹੈ, ਕਈ ਕੈਦੀਆਂ ਨੂੰ ਫੜ ਵੀ ਲਿਆ ਹੈ। ਤੇ ਕਈ ਕੈਦੀ ਕੀ ਕਰ ਰਹੇ ਨੇ, ਉਹ ਜਾ ਕੇ ਸ਼ੋਰੂਮਾਂ ਨੂੰ ਲੁੱਟ ਰਹੇ ਨੇ, ਏਸੀ ਤੱਕ ਚੱਕ ਕੇ ਲੈ ਗਏ, ਵੱਡੇ ਵੱਡੇ ਬ੍ਰਾਂਡ ਦੇ ਕੱਪੜੇ ਚੱਕ ਕੇ ਲੈ ਗਏ। ਦੱਸੋ ਹੋਰ ਕੀ ਚੱਲੇਗਾ? ਕਿੰਨਾ ਬੁਰਾ ਹਾਲ ਚੱਲ ਰਿਹਾ ਨੇਪਾਲ ਦਾ। ਤੇ ਇਹ ਆਪਾਂ ਕਹੀਏ ਕਿ ਇੰਨਾ ਵੱਡਾ ਜਿਹੜਾ ਚੱਲ ਰਿਹਾ ਇੱਥੇ ਅਪਰੋਰ ਕਹੂੰਗੀ ਜਿਹਨੂੰ ਮੈਂ, ਹਨਾ, ਕਿ ਇੰਨੀ ਜ਼ਿਆਦਾ ਤਬਾਹੀ ਜਿਹੜੀ ਮਚ ਰੱਖੀ ਹੈ ਜੈਨ-ਜ਼ੀ ਨੇ, ਕਿ ਇਹ ਤੁਸੀਂ ਦੱਸੋਗੇ ਕਿ ਇਹ ਠੀਕ ਹੈ ਕਿ ਨਹੀਂ ਠੀਕ ਹੈ। ਪਰ ਜੇ ਆਪਾਂ ਗੱਲ ਕਰੀਏ ਕਿ ਹੁਣ ਉਹ ਕਿਹਨੂੰ ਚਾਹੁੰਦੇ ਨੇ ਕਿ ਉਹਨਾਂ ਦਾ ਅੱਗੇ ਆਉਣ ਵਾਲਾ ਲੀਡਰ ਹੈ ਜਿਹੜਾ ਉਹ ਕਿਹੜਾ ਬਣੇ ਤਾਂ ਕਿ ਉੱਥੇ ਸ਼ਾਂਤੀ ਬਣੀ ਰਵੇ। ਤੇ ਆਪਾਂ ਗੱਲ ਕਰੀਏ ਬਾਲੇਂਦਰ ਸ਼ਾਹ, ਇਹ ਇੱਕ ਜਿਹੜੇ ਨੇ ਇਹ ਹੈਗੇ ਨੇ ਜੀ ਕਾਠਮੰਡੂ ਤੋਂ, ਤੇ ਇਹ ਜਿਹੜੇ ਮਈ 2022 ਦੇ ਵਿੱਚ ਮੇਅਰ ਵੀ ਰਹਿ ਚੁੱਕੇ ਨੇ ਕਾਠਮੰਡੂ ਦੇ। ਤੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਬਣਨਾ ਚਾਹੀਦਾ ਕਿਉਂਕਿ youth ਦੇ ਬਾਰੇ ਜਿਹੜਾ ਜ਼ਿਆਦਾ ਸੋਚਦੇ ਨੇ ਤੇ ਇਹ ਸਾਡੇ ਵਾਸਤੇ ਜਿਹੜੀ ਹੈ ਜ਼ਰੂਰ ਇੱਕ ਵੱਡਾ ਚੇਂਜ, ਵਧੀਆ ਚੇਂਜ ਲੈ ਕੇ ਆਣਗੇ। ਕਿਉਂਕਿ ਇਹ ਕਹਿੰਦੇ ਨੇ ਜੀ ਜੈਨ-ਜ਼ੀ ਲੋਕ ਕਹਿੰਦੇ ਵੀ ਸਾਡੇ ਜਿਹੜੇ ਵੱਡੇ ਵੱਡੇ ਲੀਡਰ ਨੇ, ਭਾਵੇਂ prime minister, president, home minister, finance minister ਕੋਈ ਵੀ ਹੈ ਜੀ, ਉਹਨਾਂ ਦੇ ਬੱਚੇ ਤਾਂ ਕਹਿੰਦੇ ਵੱਡੇ ਵੱਡੇ ਬ੍ਰਾਂਡਸ ਪਾਉਂਦੇ ਆ ਤੇ ਸਾਨੂੰ ਨਾ ਤਾਂ ਨੌਕਰੀਆਂ ਮਿਲੀਆਂ, ਬੇਰੋਜ਼ਗਾਰ ਅਸੀਂ ਆ ਤੇ ਸਾਡਾ ਬ੍ਰੇਨ ਡਰੇਨ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਉਹਨਾਂ ਦਾ ਰੋਸ ਇੰਨਾ ਵਧਿਆ ਹੋਇਆ ਕਿ ਸਭ ਕੁਝ ਜਲਾ ਕੇ ਤਬਾਹ ਕਰ ਰਹੇ ਨੇ। ਇਹ ਪਹਿਲਾਂ ਆਪਾਂ ਜੇ ਗੱਲ ਕਰੀਏ ਇਹੋ ਜਿਹਾ, ਮੈਂ ਸ਼ੁਰੂ 'ਚ ਗੱਲ ਕੀਤੀ ਸੀ ਇਹੋ ਜਿਹਾ ਪਹਿਲਾਂ ਹਾਦਸਾ 2024 ਦੇ ਵਿੱਚ ਹੋਇਆ ਸੀਗਾ ਬੰਗਲਾਦੇਸ਼ ਦੇ ਵਿੱਚ। 5 ਅਗਸਤ 2024 ਨੂੰ ਉੱਥੇ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੇ ਉੱਥੋਂ ਦੀ ਭੱਜ ਗਏ ਸੀਗੇ। ਕਿਉਂ? ਉਹਨਾਂ ਨੇ ਜੋਬ ਕੋਟਾ ਜਿਹੜੇ ਸੀ ਉਹ ਰੱਖਤੇ ਸੀਗੇ, ਉਹਨਾਂ ਨੂੰ ਨਹੀਂ ਪਸੰਦ ਆਇਆ ਤੇ ਬਹੁਤ ਜ਼ਿਆਦਾ ਉੱਥੇ ਹਲਚਲ ਮਚੀ ਸੀ। ਫਿਰ ਸ਼੍ਰੀਲੰਕਾ 2021-22 ਚ ਆਇਆ ਸੀ, ਕਿਉਂਕਿ ਉੱਥੇ ਜਿਵੇਂ ਸ਼ਾਰਟੇਜ ਹੋ ਗਈ ਸੀ ਜੀ, ਦੱਸੋ ਖਾਣਾ ਹੀ ਨਹੀਂ ਸੀਗਾ, ਫਿਊਲ ਨਹੀਂ ਹੈ, ਕੁਕਿੰਗ ਗੈਸ ਨਹੀਂ, ਬੰਦਾ ਕੀ ਕਰ ਲੂਗਾ, ਬੱਚੇ ਕੀ ਕਰ ਲੈਣਗੇ, ਹਨਾ? ਤੇ ਇੰਨੀ ਜ਼ਿਆਦਾ ਉੱਥੇ ਜਿਹੜੀ ਹੈ ਮਹਿੰਗਾਈ ਜਿਹੜੀ ਹੈ ਵੱਧ ਚੁੱਕੀ ਸੀਗੀ। ਈਵਨ ਕਿ ਉੱਥੇ ਦੇ ਫਿਰ ਜਿਹੜੇ ਆਪਾਂ ਲੀਡਰਸ ਆ, ਆਪਾਂ ਕਹੀਏ, ਉੱਥੋਂ ਦੇ youth ਨੇ ਕਿਹਾ ਰੈਜ਼ਿਗਨੇਸ਼ਨ ਦਿਓ, ਤੇ ਉੱਥੇ ਦੇ ਜਿਹੜੇ ਲੀਡਰ ਸੀ ਉਹ ਵੀ ਭੱਜ ਗਏ ਸੀ ਉੱਥੋਂ ਦੀ, ਤੇ ਐਵੇਂ ਜਿਹਾ ਉੱਥੇ ਦਾ ਮਾਹੌਲ ਰਿਹਾ ਸੀ। ਜੇ ਹੁਣ ਆਪਾਂ ਗੱਲ ਕਰੀਏ ਕਿ ਹੁਣ ਅੱਗੇ ਕੀ ਹੋਊਗਾ, ਕੀ ਸਰਕਾਰ ਦੀ ਗੱਲ ਮੰਨ ਲਿੱਤੀ ਜਾਊਗੀ, ਨੇਪਾਲ ਸਰਕਾਰ ਦੀ ਗੱਲ, ਕੀ ਆ ਜਿਹੜੇ ਸੋਸ਼ਲ ਮੀਡੀਆ ਸਾਈਟਸ ਨੇ ਇਹ ਆਪਣੇ ਰਾਈਟਸ ਲਈ ਲੜਨਗੇ, ਜਾਂ ਇਹੀ ਮਾਹੌਲ ਰਹੇਗਾ, ਇੰਨੀ ਹੀ ਦਹਿਸ਼ਤ ਹੈ ਜਿਹੜੀ ਉੱਥੇ ਬਣੀ ਰਹੇਗੀ? ਈਵਨ ਕਿ ਤੁਸੀਂ ਦੇਖੋ ਨਿਊਜ਼ 'ਚ ਤੁਸੀਂ ਦੇਖ ਰਹੇ ਹੋਵੋਗੇ ਕਿ ਕਈ ਬੰਦਿਆਂ ਦੇ ਆਪਰੇਸ਼ਨ ਸਰਜਰੀ ਤੱਕ ਰੁਕ ਗਈ। ਸਿਰਫ ਇਹ ਸਾਰੇ ਅਪਰੋਰ ਦੇ ਵਿੱਚ ਇੰਨੀ ਸਾਰੀ ਦਹਿਸ਼ਤ ਮਚੀ ਹੋਈ ਹੈ ਜਿਹੜੀ ਨੇਪਾਲ ਦੇ ਵਿੱਚ। ਪਰ ਅੱਜ ਮੇਰਾ ਕੁਐਸਚਨ ਸਿਰਫ ਇੱਕੋ ਹੀ ਹੈ ਕਿ ਨੈਪੋ ਕਿਡਸ ਦੇ ਅਗੇਂਸਟ ਉਹਨਾਂ ਨੇ ਜਿਹੜਾ ਇਹ ਆਪਣਾ ਰੋਸ ਜ਼ਾਹਿਰ ਕੀਤਾ ਅੱਜ ਦੇ youth ਨੇ, ਉਹਨਾਂ ਨੇ ਕਿਹਾ "Your luxury, our misery", ਕਿ ਇਹ ਭਾਰਤ ਵਿੱਚ ਵੀ ਹੋਣਾ ਚਾਹੀਦਾ ਕਿ ਭਾਰਤ ਵਿੱਚ ਵੀ ਇੰਜ ਹੋ ਰਿਹਾ ਹੈ ਕਿ ਨੈਪੋਟਿਜ਼ਮ ਵੱਧ ਰਿਹਾ ਹੈ? ਤੇ ਕੀ ਇਹ ਅਗਰ ਲਹਿਰ ਜਿਹੜੀ ਹੈ ਭਾਰਤ ਵਿੱਚ ਆਵੇ ਤਾਂ ਕਿੰਨੀ ਕੁ ਜ਼ਿਆਦਾ ਉਹ ਸਫਲ ਰਹੇਗੀ ਜਾਂ ਫਿਰ ਇੰਨਾ ਹੀ ਦਹਿਸ਼ਤ ਲੈ ਕੇ ਆਏਗੀ? ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ ਹੈ। ਡੇਟਸ ਯਾਦ ਰੱਖੋ, ਕਿਉਂਕਿ ਇਹੀ ਆਪਣੀ ਹਿਸਟਰੀ ਹੈ ਤੇ ਤੁਹਾਨੂੰ ਮੈਨੂੰ ਲੱਗਦਾ ਕੰਪੀਟੀਟਿਵ ਐਗਜ਼ਾਮ 'ਚ ਵੀ ਇਹ ਬਹੁਤ ਜ਼ਿਆਦਾ ਜਿਹੜੀ ਹੈ ਯੂਜ਼ਫੁਲ ਰਹੂਗੀ।